ਪਹਿਲਾਂ ਚੰਦਨ ਚਨਾਲੀਆ ਕਿੱਥੇ? ਇਹ ਕੈਂਡੀਡੇਟ ਹੈ ਜੀ, ਇਹਨੇ ਇਹ ਇਹਨੇ ਵਿਡਰਾਅ ਕੀਤਾ। ਆ ਜਾਓ।
ਕਾਂਗਰਸ ਤੋਂ ਆਏ ਨੇ ਜੀ।
ਆ ਉਹਨਾਂ ਨੂੰ ਆਉਣ ਦਿਓ। ਚੰਦਨ। ਰਣਬੀਰ ਸਿੰਘ, ਰਣਬੀਰ ਸਿੰਘ, ਮਨੀਸ਼ ਅਗਰਵਾਲ, ਦਿਨਾਇਕ ਪ੍ਰਸ਼ਾਂਤ ਜੀ।
ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਵਾਧਾ ਹੋਇਆ ਹੈ। ਲੁਧਿਆਣੇ ਦੀਆਂ ਬਹੁਤ ਸਾਰੀਆਂ ਫੈਮਿਲੀਜ਼, ਖਾਸ ਤੌਰ ਤੇ ਮਹਿਲਾ ਸ਼ਕਤੀ, ਨਾਰੀ ਸ਼ਕਤੀ ਜਿਹੜੀ ਹੈ, ਉਹ ਉਹਨਾਂ ਨੇ ਅੱਜ ਪਰਿਵਾਰਾਂ ਸਮੇਤ ਜੁਆਇਨ ਕੀਤਾ। ਮੈਂ ਸਾਰਿਆਂ ਦਾ ਆਮ ਆਦਮੀ ਪਾਰਟੀ ਦੇ ਵਿੱਚ ਸਵਾਗਤ ਕਰਦਾ ਔਰ ਮੋਸਟਲੀ ਕਾਂਗਰਸ ਛੱਡ ਕੇ ਇਹ ਪਰਿਵਾਰ ਆਏ ਨੇ ਔਰ ਅੱਛੀ ਗੱਲ ਹੈ ਕਿ ਲੇਡੀਜ਼ ਜਿਹੜੀਆਂ ਨੇ ਉਹ ਐਕਟਿਵ ਪੋਲਿਟਿਕਸ ਦੇ ਵਿੱਚ ਆਮ ਤੌਰ ਤੇ ਨਹੀਂ ਆਉਂਦੀਆਂ, ਪਰ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਜੇ ਉਹ ਇਹਨਾਂ ਬਿਨਾਂ ਘਰ ਨਹੀਂ ਚੱਲ ਸਕਦੇ ਤਾਂ ਇਹਨਾਂ ਬਿਨਾਂ ਦੇਸ਼ ਵੀ ਨਹੀਂ ਚੱਲ ਸਕਦੇ। ਸੋ ਇਸ ਕਰਕੇ ਇਹਨਾਂ ਦਾ ਸਵਾਗਤ ਹੈ। ਪਾਰਟੀ 'ਚ ਬਣਦਾ ਮਾਨ ਸਨਮਾਨ, ਸੰਗਠਨ 'ਚ ਬਣਦਾ ਮਾਨ ਸਨਮਾਨ, ਸਰਕਾਰ 'ਚ ਬਣਦਾ ਮਾਨ ਸਨਮਾਨ ਮਿਲੂਗਾ। ਤੇ ਮੈਂ ਸੰਜੀਵ ਅਰੋੜਾ ਜੀ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਕੈਂਪੇਨ ਜਿਹੜੀ ਹੈ ਬੜੀ ਸ਼ਾਂਤੀਪੂਰਵਕ ਔਰ ਬੜੀ ਯੋਜਨਾਬੱਧ ਤਰੀਕੇ ਨਾਲ ਚੱਲ ਰਹੀ ਹੈ। ਤੇ ਅੱਜ ਦੋ ਪ੍ਰੋਗਰਾਮ ਹੈਬੋਵਾਲ ਵਾਲੇ ਪਾਸੇ, ਮੇਰੇ ਵੀ ਦੋ ਪ੍ਰੋਗਰਾਮ ਨੇ, ਕੱਲ ਨੂੰ ਵੀ ਨੇ, ਪਰਸੋਂ ਨੂੰ ਵੀ ਇੱਥੇ ਹੀ ਆ। ਤੇ ਆਪਣੇ ਵੱਲੋਂ ਪਾਰਟੀ ਦੀਆਂ ਗਤੀਵਿਧੀਆਂ, ਪਾਰਟੀ ਦਾ ਜਿਹੜਾ ਪ੍ਰੋਗਰਾਮ ਹੈ, ਉਹ ਘਰ ਘਰ ਪਹੁੰਚਾਉਣ ਦੀ ਜ਼ਿੰਮੇਵਾਰੀ 'ਚ ਅਸੀਂ ਕੋਈ ਕਸਰ ਨਹੀਂ ਛੱਡਾਂਗੇ।
ਤੇ ਜੋ ਰਿਸਪੌਂਸ ਆ ਰਿਹਾ, ਉਹ ਵੀ ਬਹੁਤ ਜ਼ਿਆਦਾ ਵਧੀਆ ਆ ਰਿਹਾ, ਕਿਉਂਕਿ ਸਰਵੇ ਵਗੈਰਾ ਜੋ ਆਏ ਨੇ, ਉਹਨਾਂ ਦੇ ਵਿੱਚ ਲੋਕ ਜਿਹੜੇ ਨੇ ਉਹ ਸਰਕਾਰ ਦੇ ਪਿਛਲੇ ਸਵਾ ਤਿੰਨ ਸਾਲ ਦੇ ਕੰਮਾਂ ਤੋਂ ਖੁਸ਼ ਨੇ, ਭਾਵੇਂ ਉਹ ਨੌਕਰੀਆਂ ਦੇਣ ਦਾ ਕੰਮ ਹੋਵੇ, ਭਾਵੇਂ ਉਹ ਵਪਾਰੀਆਂ ਨਾਲ ਸੰਬੰਧਿਤ ਫੈਸਲੇ ਜਿਹੜੇ ਲਏ ਗਏ ਨੇ ਪਿਛਲੇ ਦਿਨਾਂ 'ਚ ਵੀ, ਜਾਂ ਫਿਰ ਜਿਹੜਾ ਬਿਜਲੀ ਨਾਲ ਸੰਬੰਧਿਤ, ਖਾਸ ਤੌਰ ਤੇ ਪਾਣੀ ਨੂੰ ਬਚਾਉਣ ਦੀ ਜਿਹੜੀ ਮੁਹਿੰਮ ਹੈ। ਅੱਜ ਅੱਜ ਦੁਨੀਆ ਦੇ ਵਿੱਚ ਵਰਲਡ ਪਰਿਆਵਰਨ ਡੇ ਉਹ ਵੀ ਮਨਾਇਆ ਜਾ ਰਿਹਾ ਹੈ। ਸੋ ਪੰਜਾਬ ਸਰਕਾਰ ਵੱਲੋਂ ਹਰ ਸੰਭਵ ਉਪਰਾਲਾ ਇਹ ਕੀਤਾ ਜਾ ਰਿਹਾ ਕਿ ਪੰਜਾਬ ਦਾ ਵਾਤਾਵਰਨ ਵੀ ਬਚਾਉਣਾ ਹੈ, ਪੰਜਾਬ ਦਾ ਜਿਹੜਾ ਸਾਡੇ ਅੱਜ ਹੀ ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਚੁਤਾਲੀ ਬੱਚੇ ਜਿਹੜੇ ਲੁਧਿਆਣੇ ਦੇ ਬੱਚੇ ਵੀ ਸੀ, ਉਹ ਚੁਤਾਲੀ ਬੱਚੇ ਨੇ ਜਿਨ੍ਹਾਂ ਨੇ ਮਤਲਬ ਜੇਈ ਐਡਵਾਂਸ ਦਾ ਜਿਹੜਾ ਪੇਪਰ ਹੈ ਉਹ ਕਲੀਅਰ ਕੀਤਾ, ਯਾਨੀ ਕਿ ਆਈਆਈਟੀ ਚ ਕੀਤਾ। ਨਾਰਥ ਇੰਡੀਆ ਚੋਂ ਨੰਬਰ ਇੱਕ ਸਟੇਟ ਹੈ ਜਿਹਦੇ ਜਿਹੜੀ ਇੱਕੋ ਸਟੇਟ ਦੇ ਚੁਤਾਲੀ ਬੱਚੇ ਜਿਹੜੇ ਨੇ ਉਹ ਅੱਜ ਜਿਹੜੇ ਆਈਆਈਟੀ ਦੇ ਪੇਪਰ ਦੇ ਵਿੱਚੋਂ ਪਾਸ ਹੋਏ ਨੇ। ਅੱਜ ਉਹਨਾਂ ਨੂੰ ਘਰੇ ਬੁਲਾ ਕੇ ਸਨਮਾਨਿਤ ਵੀ ਕੀਤਾ।